ਜਿਹੜਾ ਗੈਂਗਸਟਰਾਂ ਤੇ ਵਾਰ ਜਿਹੜਾ ਪੰਜਾਬ ਸਰਕਾਰ ਦਾ, ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਮਾਨ ਦੀ ਲੀਡਰਸ਼ਿਪ ਤੇ ਵਿਜ਼ਨ ਦੇ ਮੁਤਾਬਿਕ ਚੱਲ ਰਿਹਾ। ਇਸ ਦੇ ਵਿੱਚ ਅਸੀਂ ਅੱਜ ਤੱਕ 12,000 ਤੋਂ ਵੱਧ ਅਸੀਂ ਰੇਡ ਕਰ ਚੁੱਕੇ ਹੈਗੇ। ਇਹ 20 ਜਨਵਰੀ ਤੋਂ ਸ਼ੁਰੂ ਹੋਇਆ ਸੀਗਾ ਤੇ ਮੈਂ ਤੁਹਾਨੂੰ ਫਿਗਰਸ ਵੀ, ਵੈਸੇ ਅਸੀਂ ਰੈਗੂਲਰ ਤੌਰ ਤੇ ਪ੍ਰੈਸ ਅਪਡੇਟਸ ਰਿਲੀਜ਼ ਕਰਦੇ ਹਾਂ। ਅਸੀਂ 8671 ਲੋਕਾਂ ਨੂੰ ਰਾਉਂਡ ਅਪ ਕੀਤਾ ਸੀਗਾ, ਜਿਸ ਦੇ ਵਿੱਚ 3721 ਗ੍ਰਿਫਤਾਰੀਆਂ ਹੋਈਆਂ। ਪ੍ਰੀਵੈਂਟਿਵ ਡਿਟੈਂਸ਼ਨ ਚ 1796 ਲੋਕਾਂ ਨੂੰ ਪ੍ਰੀਵੈਂਟਿਵ ਸੈਕਸ਼ਨਸ ਦੇ ਵਿੱਚ ਡਿਟੇਨ ਕੀਤਾ ਗਿਆ ਹੈ ਤੇ 3154 ਜਿਹੜੇ ਲੋਕਾਂ ਨੂੰ ਵੈਰੀਫਿਕੇਸ਼ਨ ਤੋਂ ਬਾਅਦ ਰਿਲੀਜ਼ ਕੀਤਾ ਗਿਆ। ਇਸ ਡਰਾਈਵ ਦੇ ਵਿੱਚ 248 ਪੀਓ ਅਰੈਸਟ ਹੋਏ ਹੈਗੇ, 104 ਫਾਇਰਆਰਮ ਰਿਕਵਰ ਹੋਏ ਹੈਗੇ ਤੇ ਕਾਫੀ ਮਾਤਰਾ 'ਚ 95 ਗੱਡੀਆਂ ਸੀਜ਼ ਹੋਈਆਂ। ਸੋ ਇਹ ਇੱਕ ਆਨਗੋਇੰਗ ਕੰਟੀਨਿਊਅਸ ਆਪਰੇਸ਼ਨ ਹੋਊਗਾ ਕ੍ਰਾਈਮ ਤੇ ਕ੍ਰਿਮੀਨਲਸ ਦੇ ਅਗੇਂਸਟ। ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਸਿਰਫ ਇਸ ਦੇ ਵਿੱਚ ਜਿਹੜੇ ਵਾਂਟਡ ਕ੍ਰਿਮੀਨਲਸ ਹੈਗੇ, ਉਹਨਾਂ ਤੇ ਫੋਕਸ ਕੀਤਾ ਜਾ ਰਿਹਾ ਹੈ ਤੇ ਇੱਕ ਤਰ੍ਹਾਂ ਤਰ੍ਹਾਂ ਦੀ ਜਿਹੜੀ ਮਿਸ ਇਨਫੋਰਮੇਸ਼ਨ ਫੈਲਾਈ ਜਾ ਰਹੀ ਹੈ, ਇਹ ਕੰਪਲੀਟਲੀ ਲੀਗਲ ਆਪਰੇਸ਼ਨ ਹੈ, ਲੀਗਲ ਪ੍ਰੋਵੀਜ਼ਨਸ ਦੇ ਨਾਲ ਹੈ ਤੇ ਕਿਸੇ ਨੂੰ ਅਨਨੈਸੈਸਰੀ ਜਿਹੜੇ ਅਮਨ ਪਸੰਦ ਜਿਹੜੇ ਸਿਟੀਜ਼ਨਸ ਹੈਗੇ, ਉਹਨਾਂ ਨੂੰ ਸੇਫ ਤੇ ਸਿਕਿਉਰ ਕਰਨ ਲਈ ਹੈ, ਨਾ ਕਿ ਕਿਸੇ ਦੀ ਹਰਾਸਮੈਂਟ ਲਈ।
ਡੀ ਸਾਹਿਬ, ਕਿਉਂਕਿ ਜਿਹੜੇ ਵਾਂਟਡ ਗੈਂਗਸਟਰ ਦੀ ਤੁਸੀਂ ਗੱਲ ਕਰ ਰਹੇ ਹੋ, ਉਹਨਾਂ ਦੇ ਜਿਹੜੇ ਸਾਥੀ ਹੈ, ਐਸੋਸੀਏਟਸ ਹੈ, ਜਿਹੜੇ ਲੌਜਿਸਟਿਕ ਚੀਜ਼ਾਂ ਮੁਹੱਈਆ ਕਰਾ ਰਹੇ, ਉਹਨਾਂ ਦੀ ਵੀ ਕੋਈ ਲਿਸਟ ਤਿਆਰ ਕੀਤੀ ਜਾ ਰਹੀ ਹੈ? ਉਹ ਵੀ ਰਡਾਰ ਤੇ ਨੇ ਪੰਜਾਬ ਪੁਲਿਸ ਦੇ?
ਹਾਂਜੀ, ਸਾਰੇ ਹੀ ਰਡਾਰ ਤੇ ਹੈਗੇ, ਜਿਹੜੇ ਹਰ ਤਰ੍ਹਾਂ ਦੇ ਜਿਹੜੇ ਕ੍ਰਾਈਮ ਦੇ ਵਿੱਚ ਇੰਡਲਜ ਕਰਦੇ ਆ। ਸੋ ਉਹਨਾਂ ਤੇ ਇੱਕ ਫੋਕਸਡ ਇੰਟੈਲੀਜੈਂਸ ਬੇਸਡ ਤਰੀਕੇ ਨਾਲ ਅਸੀਂ ਉਹਨਾਂ ਨੂੰ ਟਰੈਕ ਕਰਦੇ ਹਾਂ ਤੇ ਉਹਨਾਂ ਦੇ ਖਿਲਾਫ ਲੀਗਲ ਕਾਰਵਾਈ ਅਸੀਂ ਕਰਾਂਗੇ।
ਸਰ, ਕੁਝ ਇਹ ਵੀ ਨੋਟਿਸ ਕੀਤਾ ਜਾ ਰਿਹਾ ਹੈ, ਕਿਉਂਕਿ ਬਾਹਰ ਬੈਠ ਕੇ ਮੇਨ ਸਾਰਾ ਕੁਝ ਕੰਮ ਕਰਾਉਂਦੇ ਨੇ, ਉਹਨਾਂ ਤੇ ਟਰੈਕ ਡਾਊਨ ਕਿਵੇਂ ਕੀਤਾ ਜਾਏ, ਕਿਵੇਂ ਉਹ ਇੱਥੇ ਤੱਕ ਗੱਲ ਕਰਦੇ ਨੇ, ਕਿਹੜੇ ਅੱਗੇ ਲੋਕ ਹੁੰਦੇ ਨੇ ਉਹਨਾਂ ਦੇ, ਉਹਨਾਂ ਤੇ ਟਰੈਕ ਡਾਊਨ ਕਿਵੇਂ ਕੀਤਾ?
ਅਸੀਂ ਜਿਵੇਂ ਇੱਕ ਆਫਟੈਕ ਇੱਕ ਸੈੱਲ ਬਣਾਇਆ ਹੈ ਆਈਜੀ ਰੈਂਕ ਦੇ ਅਫਸਰ ਦੇ ਅੰਡਰ, ਜਿਹੜਾ Government of India, foreign governments ਨਾਲ ਇੰਟਰੈਕਟ ਕਰਕੇ ਤੇ ਜਿਹੜੇ ਕ੍ਰਿਮੀਨਲਸ ਬਾਹਰ ਬੈਠੇ ਹੈਗੇ, ਉਹਨਾਂ ਨੂੰ ਇੱਥੇ ਲੈ ਕੇ ਆਇਆ ਜਾਊਗਾ ਤਾਂ ਕਿ ਉਹ they should face the law.
Gaurav sir, ਨਫਰੀ ਦੀ ਗੱਲ ਕੀਤੀ ਜਾ ਰਹੀ ਹੈ, ਬਹੁਤ ਸਾਰੇ ਪੁਲਿਸ ਲੱਗਦੀ ਹੈ ਡਿਊਟੀ ਤਾਂ ਰਾਤ ਤੱਕ ਨਿਭਾਉਂਦੀ ਹੈ, 24 ਘੰਟੇ ਨਿਭਾਈ ਜਾਂਦੀ ਹੈ, ਪਰ ਜਦੋਂ ਥਾਣਿਆਂ ਦੇ ਵਿੱਚ ਰਾਤ ਨੂੰ ਡਿਊਟੀ ਕਰਦੀ ਹੈ ਤਾਂ ਮੁਸ਼ਕਲ ਆਉਂਦੀ ਹੈ।
ਨਹੀਂ, ਤੁਹਾਡੀ ਗੱਲ ਠੀਕ ਹੈ। ਜਿਹੜੀ ਮੈਨ ਪਾਵਰ ਦੀ ਸ਼ਾਰਟੇਜ ਹੈ, ਇਸ ਲਈ ਪੰਜਾਬ ਸਰਕਾਰ ਨੇ 1600 ਪੋਸਟਾਂ ਸਾਡੀ ਅਪਗ੍ਰੇਡ ਕੀਤੀ ਹੈ। ਇਸ ਸਾਲ 3400 ਜਿਹੜੀ ਨਵੀਆਂ ਪੋਸਟਾਂ ਐਡਵਰਟਾਈਜ਼ ਕੀਤੀ ਜਾਣਗੀ। ਸੋ ਇਹ ਪੂਰੀ ਐਫਰਟਸ ਹੈ ਕਿ ਪੰਜਾਬ ਪੁਲਿਸ ਦੀ ਜਿਹੜੀ ਮੈਨ ਪਾਵਰ ਹੈ, ਉਹ ਇਨਕਰੀਜ਼ ਕੀਤੀ ਜਾਵੇ।
ਡੀ ਸਾਹਿਬ, ਅੱਜ ਹਿਊਜ ਰਿਕਵਰੀ ਹੋਈ ਹੈ ਹੈਰੋਇਨ ਦੀ, ਅਸੀਂ ਕਹਿ ਸਕਦੇ ਹਾਂ ਇੱਕ ਵੱਡੀ ਸਫਲਤਾ ਹੈ। ਕਿਸ ਤਰ੍ਹਾਂ ਵੇਖਦੇ ਹੋ? ਕਿਉਂਕਿ ਲਗਾਤਾਰ ਪੰਜਾਬ ਪੁਲਿਸ, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਸੀਗਾ ਕਿ ਕਾਫੀ ਸਖਤੀ ਕੀਤੀ ਹੈ, ਅੱਜ ਦੀ ਜਿਹੜੀ ਹਿਊਜ ਰਿਕਵਰੀ ਹੋਈ ਹੈ, ਹੋਰ ਵੀ ਚੀਜ਼ਾਂ ਨੂੰ ਲੈ ਕੇ ਇਲੀਗਲ ਪਿਸਟਲ, ਉਸ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ, ਅੱਜ ਸਾਡੇ ਤਿੰਨ ਮੇਜਰ ਅਚੀਵਮੈਂਟਸ ਹੋਏ ਹੈਗੇ। ਪਹਿਲਾ ਜਿਹੜਾ ਸਭ ਤੋਂ ਇੰਪੋਰਟੈਂਟ, ਜਿਹੜਾ ਨਾਲਾਗੜ੍ਹ ਪੁਲਿਸ ਸਟੇਸ਼ਨ ਹਿਮਾਚਲ ਦੇ ਵਿੱਚ ਸੀਗਾ, ਉਸ ਦੇ ਵਿੱਚ ਜਿਹੜਾ ਇੱਕ ਟੈਰਰ ਮੋਡਿਊਲ ਬਸਟ ਕੀਤਾ ਗਿਆ। ਇਸ ਦੀ ਤਾਰਾਂ ਪਾਕਿਸਤਾਨ 'ਚ ਬੈਠੇ ਹਰਵਿੰਦਰ ਰਿੰਦਾ ਨਾਲ ਜੁੜੀਆਂ ਸੀ। USA ਦੇ ਬੇਸਡ ਇਹਦੇ ਜਿਹੜੇ ਮੋਡਿਊਲ ਮਾਸਟਰਮਾਈਂਡ ਸੀਗੇ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦੇ ਦੋ ਆਪਰੇਟਿਵਸ ਅਸੀਂ ਅਰੈਸਟ ਕੀਤੇ। ਸੋ ਅਸੀਂ ਸੈਂਟਰਲ ਏਜੰਸੀਜ਼ ਨਾਲ, NIA ਨਾਲ, ਹਿਮਾਚਲ ਪੁਲਿਸ ਨਾਲ ਸਾਡਾ ਤਾਲਮੇਲ ਹੈਗਾ। ਦੂਜਾ ਸਾਡਾ ਆਪਰੇਸ਼ਨ BSF ਨਾਲ ਜੁਆਇੰਟ ਜਿਹੜਾ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਹੋਇਆ ਹੈਗਾ, ਜਿਸ ਦੇ ਵਿੱਚ ਅਸੀਂ 21 ਪਿਸਟਲਸ ਤੇ 2.1 kg heroin recover ਕੀਤੀ ਹੈ। ਤੇ ਤੀਜਾ ਆਪਰੇਸ਼ਨ ਜਿਹੜਾ ਲੋਕਾਂ ਦੀ ਹੈਲਪ ਨਾਲ, ਜਿਹੜੀ ਇਹ ਵਿਲੇਜ ਡਿਫੈਂਸ ਕਮੇਟੀ ਜਿਹੜੀ ਸਕੀਮ ਹੈਗੀ, ਉਹਨਾਂ ਨੇ ਪੁਲਿਸ ਨੂੰ ਟਿਪ ਆਫ ਦਿੱਤੀ ਹੈ ਤੇ ਇੱਕ ਸਾਂਝੇ ਤੌਰ ਤੇ, ਭਾਗੀਦਾਰੀ ਤੌਰ ਤੇ ਪੁਲਿਸ ਨੇ ਇੱਕ ਕਾਫੀ ਵੱਡੀ ਖੇਪ 43 kg heroin ਦੀ ਰਿਕਵਰ ਕੀਤੀ, ਨਾਲ ਆਰਮਸ ਤੇ ਐਕਸਪਲੋਸਿਵ ਵੀ ਰਿਕਵਰ ਹੋਈ। ਇਹ ਦੋਵੇਂ ਕਨਸਾਈਨਮੈਂਟਸ ਕੰਪੋਜ਼ਿਟ ਕਨਸਾਈਨਮੈਂਟਸ। ਤੇ ਇੱਕ ISI ਦੀ ਇੱਕ ਕਹਿ ਲਓ ਟੈਕਟਿਕਸ ਦੇ ਵਿੱਚ ਚੇਂਜ ਆਇਆ ਹੈ ਕਿ ਉਹ ਹੈਰੋਇਨ ਦੇ ਨਾਲ, ਡਰੱਗਸ ਦੇ ਨਾਲ ਵੈਪਨਸ ਤੇ ਅਸਲਾ ਵੀ ਜਿਹੜਾ ਉਹ ਇਸ ਪਾਸੇ ਪੁਸ਼ ਕਰ ਰਹੇ ਹੈ ਤੇ influx of small arms across the border has increased.
Sir, ਲਗਾਤਾਰ ਮੁਹਿੰਮ ਚੱਲ ਰਹੀ ਹੈ ਗੈਂਗਸਟਰ ਤੇ ਪ੍ਰਹਾਰ, ਉਹਦਾ ਅਸਰ ਵੀ ਦੇਖਣ ਨੂੰ ਮਿਲ ਰਿਹਾ ਹੈ। ਫਿਰ ਹੋਰ ਵੀ ਜਿਹੜੀ ਹੈ ਪੰਜਾਬ ਪੁਲਿਸ ਨੂੰ ਸਿੱਧਾ ਸਿੱਧਾ ਚੈਲੰਜ ਕਰਦੇ ਨਜ਼ਰ ਆ ਰਹੇ ਹੈ।
ਦੇਖੋ ਜੀ, ਅਸੀਂ ਆਪਣਾ ਕੰਮ ਪ੍ਰੋਫੈਸ਼ਨਲੀ ਕਰਾਂਗੇ। ਇਹ ਜਿਹੜੇ ਬੰਦੇ ਬਾਹਰ ਬੈਠੇ ਹੈ, ਇਹ ਸਾਡੇ arms of law are long, we will get them back. ਮੈਂ ਅਪੀਲ ਕਰਨਾ ਚਾਹਾਂਗਾ ਜਿਹੜਾ ਸਾਡਾ ਯੂਥ ਹੈ ਕਿ ਇਹਨਾਂ ਦੇ ਬਹਿਕਾਵੇ ਦੇ ਵਿੱਚ ਨਾ ਆਓ। ਮੈਂ ਪਹਿਲੇ ਵੀ ਕਿਹਾ ਸੀਗਾ ਕਿ ਜੇ ਕਿਸੇ ਨੇ ਸਰੈਂਡਰ ਕਰਨਾ ਹੈ, ਸਾਡਾ ਇੱਕ ਲੀਨੀਐਂਟ ਵਿਊ ਹੋਊਗਾ। ਜਿਹੜਾ ਕਿਸੇ ਨੇ ਕੋਈ ਕ੍ਰਾਈਮ ਕੀਤਾ, ਉਹ ਕ੍ਰਾਈਮ ਤੇ ਉਹਦਾ ਫੇਸ ਕਰਨਾ ਪਏਗਾ, ਪਰ ਅਦਰਵਾਈਜ਼ ਤੁਸੀਂ ਮੇਨ ਸਟ੍ਰੀਮ 'ਚ ਆਓ। ਜੇ ਕੋਈ ਪੁਲਿਸ ਜਿਹੜੀ ਹੈਗੀ ਤੁਹਾਡੀ ਦੋਸਤ ਹੈ, ਜੇ ਇਹਨਾਂ ਦੇ ਜਿਹੜੇ ਬਹਿਕਾਵੇ 'ਚ ਨਾ ਆਓ। ਇਹ ਤੁਹਾਨੂੰ ਐਲਿਊਰ ਕਰਦੇ ਹੈ, ਇਹ ਜਿਹੜੇ ਯੂਥ ਨੂੰ ਗੁੰਮਰਾਹ ਕਰ ਰਹੇ। ਸੋ ਬਾਹਰ ਬੈਠੇ ਕ੍ਰਿਮੀਨਲਸ ਜਿਹੜੇ ਹੈਗੇ, ਉਹਨਾਂ ਦੇ ਬਹਿਕਾਵੇ 'ਚ ਬਿਲਕੁਲ ਨਾ ਯੂਥ ਆਵੇ।
ਠੀਕ ਹੈ, ਠੀਕ ਹੈ।
Thank you so much.
ਬਿਲਕੁਲ। ਇਸ ਵਕਤ ਸਰ ਇੱਕ ਸਵਾਲ।